ਇੱਥੇ ਸਾਡੇ ਨਾਲ ਪੰਗਾ ਲਿਆ, ਸਾਡੇ ਜ਼ਖਮੀ ਤਾਂ ਕੀਤੇ ਨੇ, ਪਰ ਇਹ ਹੈ ਕਿ ਅੱਜ ਅੰਦੋਲਨ ਪੂਰੇ ਵਰਲਡ ਦੇ ਵਿੱਚ ਚਾਰ ਘੰਟਿਆਂ ਦੇ ਵਿੱਚ ਐ ਧਮਾਕੇ ਪੈਂਦੇ ਸੁਣੀ ਜਾਂਦੇ ਲੋਕਾਂ ਨੂੰ ਕਿ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ। ਅੱਜ ਉੱਥੇ ਜਵਾਬ ਮਿਲਣਗੇ ਨਾ। ਗੋਲੀਆਂ ਵੀ ਚਲਾ ਲੀਆਂ ਉਹਨਾਂ ਨੇ ਸਾਡੇ ਤੇ, ਮਤਲਬ ਅਥਰੂ ਗੋਲੇ ਵੀ ਛੱਡ ਛੱਡ ਲਏ, ਬੁਛਾੜਾਂ ਵੀ ਮਾਰ ਲੀਆਂ, ਬਹੁਤ ਕੁਝ ਕਰ ਲਿਆ, ਬੈਰੀਕੇਡਿੰਗ ਵੀ ਐਡੀ ਜ਼ਬਰਦਸਤ ਕਰ ਲਈ। ਕਿਸੇ ਇੱਕ ਨੇ ਵੀ ਕਦੇ ਕਿਸੇ ਉਹਨਾਂ ਵੀ ਰੋੜੀ ਚਲਾਈ ਹੈ? ਜਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹਜੇ ਵੀ ਜਾਣਦੇ ਆ। ਜਿਹਨੂੰ ਦੋਨੋਂ ਟਾਈਮ ਦਾ ਆਟਾ ਰੋਟੀ ਚਾਹੀਦੀ ਹੈ ਨਾ, ਇਹ ਉਹਨੂੰ ਸੁਣ ਰਹੀਆਂ ਨੇ।
ਜਿਹੜੇ ਹਾਲਾਤ ਸ਼ੰਭੂ ਬੈਰੀਅਰ ਤੇ ਬਣੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਕੀ ਕੇਂਦਰ ਨਾਲ ਦੁਬਾਰਾ ਮੀਟਿੰਗ ਹੋ ਪਾਵੇਗੀ? ਜਿਹੜੇ ਹਾਲਾਤ ਇਸ ਵੇਲੇ ਦੇ ਨੇ, ਉਹਨਾਂ ਨੂੰ ਲੈ ਕੇ ਕਿਸਾਨ ਆਗੂ ਕੀ ਸੋਚ ਰਹੇ ਨੇ? ਤਾਂ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਨੇ। ਤਾਂ ਡੱਲੇਵਾਲ ਸਾਹਿਬ, ਹਾਲਾਤ ਤੁਸੀਂ ਸਵੇਰ ਤੋਂ ਦੇਖ ਰਹੇ ਹੋ, ਹਾਲਾਤਾਂ ਨੂੰ ਪਹਿਲਾਂ ਤਾਂ ਕਿਸ ਤਰੀਕੇ ਨਾਲ ਤੁਸੀਂ ਇਸ ਨੂੰ ਨਜ਼ਰਸਾਨੀ ਕਰ ਰਹੇ ਹੋ ਜੀ?
ਸਭ ਤੋਂ ਪਹਿਲੀ ਤਾਂ ਗੱਲ ਮੈਂ ਇਹ ਕਹੂੰਗਾ ਕਿ ਮੋਦੀ ਆਪਦੀ ਕਬਰ ਖੋਦਣ ਨਹੀਂ ਖੋਦੀ ਜਾ ਰਿਹਾ। ਦੂਜੀ ਗੱਲ ਇਹ ਹੈ ਕਿ ਜੇਕਰ ਸਾਨੂੰ ਆਰਾਮ ਨਾਲ ਦਿੱਲੀ ਜਾਣ ਦਿੰਦਾ, ਇੱਥੇ ਸਾਡੇ ਨਾਲ ਪੰਗਾ ਲਿਆ, ਸਾਡੇ ਜ਼ਖਮੀ ਤਾਂ ਕੀਤੇ ਨੇ, ਪਰ ਇਹ ਹੈ ਕਿ ਅੱਜ ਅੰਦੋਲਨ ਪੂਰੇ ਵਰਲਡ ਦੇ ਵਿੱਚ ਚਾਰ ਘੰਟਿਆਂ ਦੇ ਵਿੱਚ ਐ ਧਮਾਕੇ ਪੈਂਦੇ ਸੁਣੀ ਜਾਂਦੇ ਲੋਕਾਂ ਨੂੰ ਜੀ। ਔਰ ਇਹ ਜਿਹੜਾ ਹੋ ਰਿਹਾ ਨਾ ਜੀ, ਹੁਣ ਇੱਕ ਸੁਨੇਹਾ ਵਰਲਡ ਦੇ ਵਿੱਚੋਂ ਕੀ ਮਿਲਣਾ ਜੀ ਕਿ ਮੋਦੀ ਜਦੋਂ ਜਾ ਕੇ ਅਦਰ ਕੰਟਰੀਆਂ 'ਚ ਜਾ ਕੇ ਕਹਿੰਦਾ ਹੈ ਨਾ ਕਿ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ, ਅੱਜ ਉੱਥੇ ਜਵਾਬ ਮਿਲਣਗੇ ਨਾ ਕਿ ਸਭ ਤੋਂ ਵੱਡਾ ਲੋਕਤੰਤਰ ਹੈ। ਯਾਰ, ਲੋਕ ਪ੍ਰੋਟੈਸਟ ਕਰਨ ਆ ਰਹੇ ਨੇ ਸ਼ਾਂਤਮਈ। ਫਿਰ ਅਗਲੀ ਗੱਲ ਦੇਖੋ, ਉਹਨਾਂ ਨੇ ਪੂਰਾ ਜ਼ਬਰ ਕਰ ਲਿਆ ਜੀ, ਗੋਲੀਆਂ ਵੀ ਚਲਾ ਲੀਆਂ ਉਹਨਾਂ ਨੇ ਸਾਡੇ ਤੇ, ਮਤਲਬ ਅਥਰੂ ਗੋਲੇ ਵੀ ਛੱਡ ਛੱਡ ਲਏ, ਬੁਛਾੜਾਂ ਵੀ ਮਾਰ ਲੀਆਂ, ਬਹੁਤ ਕੁਝ ਕਰ ਲਿਆ, ਬੈਰੀਕੇਡਿੰਗ ਵੀ ਐਡੀ ਜ਼ਬਰਦਸਤ ਕਰ ਲਈ। ਹੁਣ ਇਹਨੂੰ ਜੇ ਸਮਝ ਗਏ, ਸਾਡੇ ਆ ਆ ਯੂਥ ਖੜਾ, ਤੁਸੀਂ ਨਿਗਾਹ ਮਾਰਿਓ ਸਾਰਿਆਂ 'ਚ ਜੀ, ਕਿਸੇ ਇੱਕ ਨੇ ਵੀ ਕਦੇ ਕਿਸੇ ਉਹਨਾਂ ਵੀ ਰੋੜੀ ਚਲਾਈ ਹੈ ਜੀ? ਨਹੀਂ ਚਲਾਈ। ਇਹਦਾ ਮਤਲਬ ਇਤਿਹਾਸ ਦੁਹਰਾਤਾ ਨੌਜਵਾਨਾਂ ਨੇ ਕਿ ਅਸੀਂ ਜਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹਜੇ ਵੀ ਜਾਣਦੇ ਹਾਂ ਜੀ। ਠੀਕ ਹੈ। ਹੁਣ ਇਹ ਜਿਹੜਾ ਜਬਰ ਦਾ ਮੁਕਾਬਲਾ ਸਬਰ ਨਾਲ ਹੋ ਰਿਹਾ ਹੈ, ਆਪਾਂ ਦਿੱਲੀ ਦੇ ਵਿੱਚ ਜਦੋਂ ਗਏ ਹਾਂ, ਮੋਦੀ ਦੀ ਲੋਕਪ੍ਰਿਯਤਾ, ਪਾਪੂਲੈਰਿਟੀ ਛਿਆਹਠ ਪਰਸੈਂਟ ਸੀ ਜਿੱਦੇ ਆਪਾਂ ਗਏ ਹਾਂ ਜੀ। ਜਬਰ ਦਾ ਮੁਕਾਬਲਾ ਸਬਰ ਨਾਲ ਉੱਥੇ ਕੀਤਾ ਲੋਕਾਂ ਨੇ ਕਿੰਨਾ ਚਿਰ ਚ? ਤੇਰਾਂ ਮਹੀਨਿਆਂ 'ਚ ਜੀ। ਔਰ ਤੇਰਾਂ ਮਹੀਨਿਆਂ ਦੇ ਵਿੱਚ ਉਹਦੀ ਜਿਹੜੀ ਪਪੂਲੈਰਿਟੀ ਸੀ, ਉਹਨੂੰ ਘਟਾ ਕੇ ਆਪਾਂ ਕਿੱਥੇ ਲਿਆਏ? ਜੀ, ਚੌਦਾਂ ਪਰਸੈਂਟ ਤੇ। ਅੱਜ
ਇਹ ਆਵਾਜ਼ਾਂ ਜਿਹੜੀਆਂ ਸੁਣ ਰਹੇ ਹੋ ਜੀ,
ਮੈਂ ਇਹੀ ਕਹਿ ਰਿਹਾ ਨਾ, ਇਹ ਮੈਨੂੰ ਨਹੀਂ ਇਕੱਲੇ ਨੂੰ ਸੁਣ ਰਹੀਆਂ, ਇਹ ਪੂਰੇ ਵਰਲਡ ਨੂੰ ਸੁਣ ਰਹੀਆਂ ਨੇ, ਹਰ ਉਸ ਵਿਅਕਤੀ ਨੂੰ ਸੁਣ ਰਹੀਆਂ ਨੇ ਜਿਹੜੇ ਰੋਟੀ ਖਾਂਦੇ ਨੇ ਜੀ, ਜਿਹਨੂੰ ਜਿਹਨੂੰ ਦੋਨੋਂ ਟਾਈਮ ਦਾ ਆਟਾ ਰੋਟੀ ਚਾਹੀਦੀ ਹੈ ਨਾ, ਇਹ ਉਹਨੂੰ ਸੁਣ ਰਹੀਆਂ ਨੇ।
ਇਹਨਾਂ ਹਾਲਾਤਾਂ ਦੇ ਸਵੇਰ ਤੱਕ ਕੇਂਦਰੀ ਮੰਤਰੀ, ਕੇਂਦਰ ਸਰਕਾਰ ਤਿਆਰ ਸੀ ਕਿ ਗੱਲਬਾਤ ਹੋਵੇ, ਇਹਨਾਂ ਹਾਲਾਤਾਂ ਦੇ ਵਿੱਚ ਗੱਲਬਾਤ ਹੋ ਪਾਵੇਗੀ, ਕੋਈ ਸਾਰਥਕ ਨਤੀਜਾ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਕਿੰਨੀ ਵੀ ਵੱਡੀ ਲੜਾਈ ਹੋਵੇ, ਜੰਗ ਲੱਗ ਜਾਂਦੇ ਨੇ, ਜੰਗ ਲੱਗਣ ਤੋਂ ਬਾਅਦ ਵੀ ਗੱਲਬਾਤ ਹੁੰਦੀ ਹੈ, ਪਰ ਇਹ ਜ਼ਰੂਰ ਹੈ ਕਿ ਪਹਿਲਾਂ ਸਰਕਾਰ ਆ ਬੰਦ ਕਰੇ ਮਾਹੌਲ ਤਾਂ ਸਾਜ਼ਗਾਰ ਕਰੇ ਨਾ ਕਿ ਮੀਟਿੰਗ ਹੋਣੀ ਹੈ।
ਜੀ, ਜੀ,
ਅੱਛਾ, ਅਸੀਂ ਉੱਥੇ ਮੀਟਿੰਗ ਜਾ ਕੇ ਬੈਠ ਗਏ ਤੇ ਸਾਡੇ ਕਿਸੇ ਨੌਜਵਾਨ ਦਾ ਨੁਕਸਾਨ ਹੋ ਜੇ, ਅਸੀਂ ਵਿੱਚ ਆਪਦੇ ਪਰਿਵਾਰ ਦੇ ਖੜੇ ਤਾਂ ਹੈਗੇ ਨਾ
ਹੂੰ ਜੀ।
ਸੋ ਇਸ ਕਰਕੇ ਪਹਿਲਾਂ ਹਾਲਾਤਾਂ ਨੂੰ ਸਾਜ਼ਗਾਰ ਕਰੇ ਸਰਕਾਰ।
ਜੀ।
ਲੋਕਾਂ ਨੂੰ ਦੇਖੋ, ਇਸ ਇਲਾਕੇ ਦੇ ਵਿੱਚ ਜਾਂ ਤੂੰ ਗਾਹਾਂ ਟੱਪ ਗਏ ਹਰਿਆਣੇ 'ਚ ਨੈੱਟ ਬੰਦ ਕਰ ਰੱਖਿਆ ਹੈ, ਲੋਕਾਂ ਨੂੰ ਘਰਾਂ ਦੇ ਵਿੱਚ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਦੇ ਬਾਰਾਂ 'ਚ ਨੋਟਿਸ ਚਿਪਕਾਏ ਜਾ ਰਹੇ ਨੇ। ਜਿਹੜਾ ਕੋਈ ਬੰਦਾ ਟਰੈਕਟਰ ਲੈ ਕੇ ਆਉਣ ਦੀ ਗੱਲ ਕਰਦਾ, ਉਹਨੂੰ ਕਹਿੰਦੇ ਤੇਰਾ ਤੇਰਾ ਟਰੈਕਟਰ ਜ਼ਬਤ ਕਰ ਲਾਂਗੇ। ਸੋ ਅਗਰ ਇਹ ਕੁਝ ਹੋ ਰਿਹਾ ਹੈ ਤਾਂ ਇਹਦਾ ਮਤਲਬ ਡਿਕਟੇਟਰਸ਼ਿਪ ਦਾ ਰਾਜ ਹੈ।
ਜੀ। ਕਿੰਨੇ ਕੁ ਕਿਸਾਨ ਹੁਣ ਤੱਕ ਜ਼ਖਮੀ ਹੋਏ ਨੇ, ਤੁਹਾਡੇ ਕੋਲੇ ਰਿਪੋਰਟ ਹੋਵੇਗੀ ਜੀ ਕੋਈ?
ਦੇਖੋ, ਮੈਨੂੰ ਲੱਗਦਾ ਮੇਰੇ ਕੋਲ ਇੱਥੇ ਜਿਹੜੇ ਮੁੰਡੇ ਹੋ ਕੇ ਗਏ ਨੇ, ਆ ਤੁਹਾਨੂੰ ਇੱਕ ਮੁੰਡਾ ਦਿਖਾ ਦਿੰਦਾ ਮੈਂ।
ਜੀ
ਆਹ ਦੇਖੋ, ਉਰੇ ਉਰੇ ਇਧਰ ਆ ਬੇਟੇ, ਇਸ ਮੁੰਡੇ ਦੇ ਆ ਦੇਖੋ ਇੱਕ ਵੀਹ ਤੋਂ ਉੱਪਰ ਜ਼ਿਆਦੇ ਹੋ ਗਏ ਹੋਣਗੇ। ਇਹ ਮੁੰਡੇ ਦੇ ਵੱਜਿਆ, ਇਹਦੇ ਇਕੱਲੇ ਦੇ ਨਹੀਂ ਵੱਜਿਆ, ਇੱਕ ਇੱਥੇ ਹੋਰ ਖੜਾ ਸੀਗਾ, ਇੱਥੇ ਇੱਕ ਸਾਡੇ ਸਾਡਾ ਇੱਕ ਹੋਰ ਮਤਲਬ ਖੋਸਾ ਜਥੇਬੰਦੀ ਦਾ ਆਗੂ ਹੈ, ਉਹਦੇ ਨੱਕ ਤੇ ਵੱਜਿਆ ਵਿਚਾਰੇ ਦੇ।
ਇੱਕ ਤਾਂ ਹੱਥ ਹੱਥ ਵੀ ਹੋ ਗਿਆ
ਇੱਥੇ ਬੈਠੇ ਨੇ ਪੰਧੇਰ ਸਾਹਿਬ ਦੀ ਜਥੇਬੰਦੀ ਦੇ ਬੰਦੇ, ਉਹਦੀ ਲੱਤ ਤੇ ਵੱਜੇ ਨੇ।